ਪੰਜਾਬ ਸਕੱਤਰੇਤ ਵਿੱਚ ਹੁਣ ਫੁੱਲਾਂ ਦੀ ਥਾਂ ਤੇ ਨਾਅਰੇ ਕਿਉਂ ਗੂੰਜਦੇ ਨੇ, ਇਹ ਚਰਚਾ ਚਾਰੇ ਪਾਸੇ ਹੈ। ਦਰਅਸਲ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ 16 ਮਾਰਚ 2022 ਨੂੰ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕ ਕੇ ਪੰਜਾਬ ਸਕੱਤਰੇਤ ਗਏ ਸੀ ਤੇ ਇੱਕ ਵੱਖਰੇ ਤਰ੍ਹਾਂ ਦਾ ਮਾਹੌਲ ਸੀ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਗੱਡੀਆਂ ਦਾ ਕਾਫਲਾ ਉੱਥੇ ਪੁੱਜਿਆ ਸੀ ਤੇ ਪੰਜਾਬ ਸਕੱਤਰੇਤ ਦੀਆਂ ਬਾਲਕੋਨੀਆਂ 'ਚ ਖੜ੍ਹੇ ਸੈਂਕੜੇ ਮੁਲਾਜ਼ਮਾਂ ਨੇ ਖੁਸ਼ੀ 'ਚ ਨਾਅਰੇ ਗੁੰਜਾਏ ਸੀ। ਇਕੱਲੇ ਨਾਅਰੇ ਨਹੀਂ ਸੀ ਗੁੰਜਾਏ, ਪਹਿਲੋਂ ਬਣਾਏ ਪ੍ਰੋਗਰਾਮ ਤਹਿਤ ਮੁਲਾਜ਼ਮ ਜਿਹੜੇ ਆਪਣੇ ਜੇਬਾਂ ਵਿੱਚ ਫੁੱਲ ਪਾ ਕੇ ਲਿਆਏ ਸੀ ਔਰ ਜਿਉਂ ਹੀ ਭਗਵੰਤ ਸਿੰਘ ਮਾਨ ਗੱਡੀ 'ਚੋਂ ਬਾਹਰ ਉਤਰੇ ਤੇ ਮੁਲਾਜ਼ਮਾਂ ਨੇ ਜੇਬਾਂ 'ਚੋਂ ਫੁੱਲਾਂ ਦੀਆਂ ਬੁੱਕਾਂ ਕੱਢ ਕੇ ਤੇ ਇੱਕ ਤਰ੍ਹਾਂ ਵੱਖਰੇ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਸੀ। ਸ਼ਾਇਦ ਕਿਸੇ ਨਵੀਂ ਸਰਕਾਰ ਬਣਨ ਤੋਂ ਬਾਅਦ ਪਹਿਲੀ ਵਾਰ ਇੰਜ ਹੋਇਆ ਸੀ ਵੀ ਭਗਵੰਤ ਸਿੰਘ ਮਾਨ ਜਦੋਂ ਮੁੱਖ ਮੰਤਰੀ ਬਣ ਕੇ ਸਕੱਤਰੇਤ ਆਏ ਤੇ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਦੇ ਪੈਰ ਥੱਲੇ ਨਹੀਂ ਸੀ ਲੱਗ ਰਿਹਾ। ਉਹਨਾਂ ਨੇ ਜਿੱਥੇ ਨਾਅਰਿਆਂ ਨਾਲ ਸਵਾਗਤ ਕੀਤਾ ਸੀ, ਉੱਥੇ ਫੁੱਲਾਂ ਦੀ ਵਰਖਾ ਵੀ ਕੀਤੀ ਸੀ। ਇਕੱਲੇ ਪੰਜਾਬ ਸਕੱਤਰੇਤ ਦੀ ਗੱਲ ਨਹੀਂ, ਜਿੰਨੇ ਵੀ ਅਸੀਂ ਮੁਲਾਜ਼ਮਾਂ ਦੇ ਪ੍ਰੋਗਰਾਮ ਕੀਤੇ ਆ, ਡਿਬੇਟਸ ਕੀਤੀ ਜਾਂ ਕਿਸੇ ਮੁਲਾਜ਼ਮ ਲੀਡਰ ਦੀ ਇੰਟਰਵਿਊ ਕੀਤੀ, ਸਾਰੇ ਇਹ ਦਾਅਵਾ ਕਰਦੇ ਨੇ ਵੀ ਆਮ ਆਦਮੀ ਪਾਰਟੀ ਸਾਡੀਆਂ ਵੋਟਾਂ ਨਾਲ ਇੰਨੀ ਵੱਡੀ ਮੈਜੋਰਟੀ ਲੈ ਕੇ ਤੇ ਸਰਕਾਰ ਬਣਾਉਣ ਦੇ ਸਮਰੱਥ ਹੋਈ ਹੈ। ਮੁਲਾਜ਼ਮਾਂ ਦੇ ਦਾਅਵਾ ਸੱਚਾ ਵੀ ਹੋ ਸਕਦਾ ਹੈ, ਸ਼ਾਇਦ ਇਸੇ ਕਾਰਨ 16 ਮਾਰਚ ਨੂੰ ਭਗਵੰਤ ਸਿੰਘ ਮਾਨ ਉੱਪਰ ਫੁੱਲਾਂ ਦੀ ਵਰਖਾ ਘੁੰਮ ਰਹੀ ਸੀ। ਪਰ ਹੁਣ ਮਾਹੌਲ ਵੱਖਰਾ ਹੈ। ਪੰਜਾਬ ਸਕੱਤਰੇਤ ਦੇ ਮੁਲਾਜ਼ਮ ਬੇਚੈਨ ਜਾਪਦੇ ਨੇ, ਰੋਸ 'ਚ ਜਾਪਦੇ ਨੇ, ਮਾਯੂਸੀ 'ਚ ਜਾਪਦੇ ਨੇ ਔਰ ਲੱਗਦਾ ਭਾਰੀ ਗੁੱਸੇ ਵਿੱਚ ਵੀ ਨੇ, ਕਿਉਂਕਿ ਪਿਛਲੇ ਦਿਨਾਂ ਤੋਂ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਦੀ ਜਿਹੜੀ ਸਾਂਝੀ ਐਕਸ਼ਨ ਕਮੇਟੀ, ਉਹਦੀ ਜਿਹੜੀ ਮੀਟਿੰਗ ਹੋਈ ਹੈ, ਸੁਣਨ 'ਚ ਆ ਰਿਹਾ ਵੀ ਉਸ ਮੀਟਿੰਗ ਵਿੱਚ ਸਮੁੱਚੀ ਲੀਡਰਸ਼ਿਪ ਬਹੁਤ ਮਾਯੂਸ, ਪਰੇਸ਼ਾਨ ਔਰ ਖਾਸ ਕਰਕੇ ਸਰਕਾਰ ਪ੍ਰਤੀ ਬਹੁਤ ਨਾਰਾਜ਼ ਸੀ।
ਨਾਰਾਜ਼ ਇਸ ਲਈ ਸੀ ਵੀ ਲੀਡਰਸ਼ਿਪ ਦਾ ਕਹਿਣਾ ਸੀ ਵੀ ਸਾਡੀਆਂ ਮੰਗਾਂ ਮੰਨੀਆਂ ਤਾਂ ਦੂਰ ਦੀ ਗੱਲ, ਅੱਜ ਤੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਨਿੱਠ ਬੈਠ ਕੇ ਉਹਨਾਂ ਦੇ ਦੁੱਖ ਹੀ ਨਹੀਂ ਸੁਣੇ, ਉਹਨਾਂ ਦੀਆਂ ਮੰਗਾਂ ਹੀ ਨਹੀਂ ਸੁਣੀਆਂ, ਉਹਨਾਂ ਨੂੰ ਮੀਟਿੰਗ ਦਾ ਢੰਗ ਨਾਲ ਕੋਈ ਸਮਾਂ ਹੀ ਨਹੀਂ ਦਿੱਤਾ, ਜਿਹਦੇ ਕਰਕੇ ਸਕੱਤਰੇਤ ਦੇ ਮੁਲਾਜ਼ਮ ਹਤਾਸ਼ ਜਾਪਦੇ ਨੇ ਔਰ ਫੁੱਲਾਂ ਦੀ ਥਾਂ ਤੇ ਹੁਣ ਨਾਅਰੇ ਲਾਉਣ ਲਈ ਮਜਬੂਰ ਲੱਗਦੇ ਨੇ। ਸਾਂਝੀ ਐਕਸ਼ਨ ਕਮੇਟੀ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ ਵੀ 18 ਜੂਨ ਨੂੰ ਸਕੱਤਰੇਤ ਵਿੱਚ ਵੱਡੀ ਰੈਲੀ ਕੀਤੀ ਜਾਏਗੀ ਔਰ ਉਸ ਤੋਂ ਪਹਿਲਾਂ 4 ਤੇ 5 ਜੂਨ ਨੂੰ ਮਿੰਨੀ ਤੇ ਮੇਨ ਸਕੱਤਰੇਤ ਵਿੱਚ ਕੰਪੇਨ ਚਲਾਉਣ ਦਾ ਪ੍ਰੋਗਰਾਮ ਬਣਾਇਆ ਸੀ। ਪਰ ਲੱਗਦਾ ਮੁਲਾਜ਼ਮਾਂ ਦਾ ਗੁੱਸਾ ਬਹੁਤ ਤੀਬਰ ਰੂਪ ਅਖਤਿਆਰ ਕਰ ਚੁੱਕਾ, ਬੜਾ ਸਖਤ ਰੂਪ ਅਖਤਿਆਰ ਕਰ ਚੁੱਕਾ। ਜਦੋਂ 4 ਜੂਨ ਨੂੰ ਮਿੰਨੀ ਸਕੱਤਰੇਤ 'ਚ ਜਿਹੜੀ ਲੀਡਰਸ਼ਿਪ ਸੀ ਮੁਲਾਜ਼ਮਾਂ ਦੀ, ਸੁਖਚੈਨ ਸਿੰਘ ਖਹਿਰਾ, ਸੁਸ਼ੀਲ ਕੁਮਾਰ ਫੌਜੀ, ਇਸੇ ਤਰ੍ਹਾਂ ਮਨਜੀਤ ਸਿੰਘ ਰੰਧਾਵਾ, ਸਾਹਿਲ ਸ਼ਰਮਾ, ਬਲਰਾਜ ਸਿੰਘ ਆਦਿ, ਤੇ ਉਹਨਾਂ ਦਾ ਪ੍ਰੋਗਰਾਮ ਇਹ ਸੀ ਵੀ ਕੱਲੀ ਕੱਲੀ ਸਕੱਤਰੇਤ ਦੀ ਫਲੋਰ ਤੇ ਜਾ ਕੇ ਮੁਲਾਜ਼ਮਾਂ ਨੂੰ ਸਮਝਾਇਆ ਜਾਵੇਗਾ, ਅਵੇਅਰ ਕੀਤਾ ਜਾਏਗਾ, ਮੋਬਿਲਾਈਜ਼ ਕੀਤਾ ਜਾਏਗਾ, ਲਾਮਬੰਦੀ ਕੀਤੀ ਜਾਏਗੀ ਵੀ ਹੁਣ ਸੰਘਰਸ਼ ਤੋਂ ਬਿਨਾਂ ਚਾਰਾ ਨਹੀਂ। ਪਰ ਉੱਥੇ ਦ੍ਰਿਸ਼ ਹੋਰ ਹੀ ਸੀ। ਆਪ ਮੁਹਾਰੇ ਮਿੰਨੀ ਸਕੱਤਰੇਤ ਦੇ ਮੁਲਾਜ਼ਮ ਜਿਹੜੇ ਉਹ ਆਪਣੇ ਦਫ਼ਤਰਾਂ ਚੋਂ ਬਾਹਰ ਆ ਗਏ ਔਰ ਹੇਠਾਂ ਇਕੱਠੇ ਹੋ ਕੇ ਜਿਹੜੀ ਉਹ ਲਾਮਬੰਦੀ ਮੀਟਿੰਗ ਕਰਨੀ ਸੀ, ਉਹਨੂੰ ਰੈਲੀ ਦਾ ਰੂਪ ਦੇ ਦਿੱਤਾ। ਔਰ ਚੁਫੇਰੇ ਇੱਕੋ ਆਵਾਜ਼ ਸੀ ਵੀ ਸਾਨੂੰ 13% ਪੈਂਡਿੰਗ ਡੀਏ ਕਿਉਂ ਨਹੀਂ ਦਿੱਤਾ ਜਾ ਰਿਹਾ, ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਵਾਅਦਾ ਕੀਤਾ ਸੀ ਸਰਕਾਰ ਨੇ, ਅੱਜ ਤੱਕ ਪੂਰਾ ਕਿਉਂ ਨਹੀਂ ਕੀਤਾ, 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕਿਉਂ ਕੇਂਦਰੀ ਸਕੇਲ ਠੋਸੇ ਜਾ ਰਹੇ ਆ, ਜਦ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਵੀ ਮੁਲਾਜ਼ਮਾਂ ਦੇ ਹੱਕ 'ਚ ਫੈਸਲਾ ਕਰ ਚੁੱਕਾ ਹੈ। ਕੀਤੇ ਵਾਅਦੇ ਅਨੁਸਾਰ ਅੱਜ ਤੱਕ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕਿਉਂ ਨਹੀਂ ਕੀਤਾ ਗਿਆ। ਤੇ ਨਾਲ ਇਹ ਵੀ ਰੋਸ ਸੀ ਵੀ 15/1/15 ਦੇ ਪੱਤਰ ਨੂੰ ਹੁਣ ਤੱਕ ਖਤਮ ਕਿਉਂ ਨਹੀਂ ਕੀਤਾ ਗਿਆ। ਜਿਹੜੇ ਰੈਗੂਲਰ ਭਰਤੀ ਹੁੰਦੀ ਹੈ ਉਹਨਾਂ ਮੁਲਾਜ਼ਮਾਂ ਨੂੰ ਪਹਿਲੇ 3 ਸਾਲ ਮੁੱਢਲੀ ਤਨਖਾਹ ਨਿਗੂਣੀਆਂ ਤਨਖਾਹਾਂ ਵਿੱਚ ਕਿਉਂ ਬੰਨ੍ਹਿਆ ਜਾਂਦਾ। ਇਸੇ ਤਰ੍ਹਾਂ ਹੋਰ ਕਈ ਮੰਗਾਂ ਦਾ ਜਿਹੜਾ ਮੁਲਾਜ਼ਮ ਰੋਸ ਪ੍ਰਗਟ ਕਰਦੇ ਨੇ। ਸੋ ਮਿੰਨੀ ਸਕੱਤਰੇਤ ਵਿੱਚ ਉਸ ਮੋਬਿਲਾਈਜ਼ ਕਰਨ ਵਾਲੀ ਮੀਟਿੰਗ ਨੇ ਰੈਲੀ ਦਾ ਰੂਪ ਅਖਤਿਆਰ ਕਰ ਲਿਆ।
ਤੇ 5 ਜੂਨ ਨੂੰ ਫਿਰ ਮੇਨ ਸਕੱਤਰੇਤ ਵਿੱਚ ਵੀ ਜਿਹੜੀ ਲਾਮਬੰਦੀ ਮੀਟਿੰਗਾਂ ਹੋਈਆਂ, ਉਹ ਲੱਗਦਾ ਸੀ ਜਿਵੇਂ ਰੈਲੀਆਂ ਨੇ। ਉਹਦੇ ਵਿੱਚ ਵੀ ਮੁਲਾਜ਼ਮ ਲੀਡਰਾਂ ਨੇ ਬੜਾ ਸਾਫ਼ ਕਹਿ ਦਿੱਤਾ ਵੀ ਹੁਣ ਤੇ ਕਰਨ ਮਰਨ ਦਾ ਮਾਮਲਾ ਆ, ਹੁਣ ਤੇ ਰੈਲੀਆਂ ਤੋਂ ਅੱਗੇ ਵਧਣ ਦਾ ਮਾਮਲਾ ਹੈ, ਔਰ ਕੱਲੇ ਕੱਲੇ ਮੁਲਾਜ਼ਮ ਨੂੰ ਕਿਹਾ ਵੀ ਹਰੇਕ ਤਰ੍ਹਾਂ ਦੇ ਸੰਘਰਸ਼ ਲਈ ਤਿਆਰ ਹੋ ਜਾਓ। ਇਹ ਗੁੱਸਾ ਕਿਉਂ ਹੈ? ਲੀਡਰਸ਼ਿਪ ਵਾਰ-ਵਾਰ ਇੱਕੋ ਗੱਲ ਕਹਿੰਦੀ ਹੈ ਵੀ ਗੁੱਸਾ ਤੇ ਇਹ ਹੈ ਵੀ ਉਹਨਾਂ ਨੇ ਅੱਕ ਥੱਕ ਕੇ ਕਾਂਗਰਸ, ਅਕਾਲੀ ਦਲ, ਬੀਜੇਪੀ ਨੂੰ ਨਕਾਰ ਕੇ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ, ਪਰ ਉਹ ਕਹਿੰਦੇ ਨੇ ਵੀ ਜਿਹੜੀਆਂ ਸਾਡੀਆਂ ਆਸਾਂ ਸੀ ਉਹ ਬਿਲਕੁਲ ਪੂਰੀਆਂ ਨਹੀਂ ਹੋਈਆਂ। ਸੋ ਅੱਜ ਵੀ ਮੁਲਾਜ਼ਮ ਜਿਹੜੇ ਨੇ ਸਾਰੇ ਪੰਜਾਬ 'ਚ ਚਰਚਾ ਕਰ ਰਹੇ ਨੇ, ਵੱਖ-ਵੱਖ ਯੂਨੀਅਨਾਂ ਚਰਚਾ ਕਰ ਰਹੀਆਂ ਨੇ ਵੀ ਆਪਣੇ ਸੰਘਰਸ਼ ਨੂੰ ਕਿਹੜੇ ਪਾਸੇ ਲਿਜਾਈਏ, ਪਰ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਲਾਮਬੰਦ ਕਰ ਲਿਆ। ਹੁਣ ਸਰਕਾਰ ਕੀ ਰੁਖ ਅਖਤਿਆਰ ਕਰਦੀ ਹੈ, ਮੀਟਿੰਗਾਂ ਦਾ ਗੱਲਬਾਤ ਦਾ ਰਾਹ ਖੋਲ੍ਹਦੀ ਹੈ ਜਾਂ ਕੋਈ ਹੋਰ ਕਦਮ ਚੁੱਕਦੀ, ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਜਿਹੜੀਆਂ ਲਾਮਬੰਦੀ ਮੀਟਿੰਗਾਂ ਕੀਤੀਆਂ ਗਈਆਂ ਪੰਜਾਬ ਸਕੱਤਰੇਤ ਵਿੱਚ, ਇਹਦੇ ਸੰਬੰਧ ਵਿੱਚ ਮੁਲਾਜ਼ਮ ਲੀਡਰ ਕੀ ਕਹਿੰਦੇ ਨੇ, ਤੁਸੀਂ ਖੁਦ ਹੀ ਸੁਣ ਲਓ।
ਉਹਦਾ ਜੋਰਾਂ ਸ਼ੋਰਾਂ ਨਾਲ ਪੂਰਾ ਹੁੰਗਾਰਾ ਦਿੱਤਾ ਰੈਲੀ ਲਈ, ਸਾਰੇ ਜਿਹੜੇ ਸਾਥੀ ਉੱਥੇ ਹਾਜ਼ਰ ਹੋਏ। ਹੁਣ ਜਿਹੜਾ ਰੈਲੀ ਕਰਨ ਦਾ ਸਾਡਾ ਮਕਸਦ ਕਿਆ ਹੁੰਦਾ ਕਿ ਜਿਵੇਂ ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਸਭ ਨਾਲੋਂ ਜ਼ਿਆਦਾ ਬੱਚਿਆਂ ਤੇ ਜਿਹੜਾ ਕਹਿੰਦੇ ਆ ਕਿ ਸਰਕਾਰ ਇੱਕ ਤਸ਼ੱਦਦ ਹੀ ਕਰ ਰਹੀ ਹੈ, ਵਿੱਤੀ ਜਿਹੜਾ ਘਾਟਾ ਉਹਨਾਂ ਨੂੰ ਪੈ ਰਿਹਾ, ਉਹਨਾਂ ਨੂੰ ਸਕੇਲ ਜਿਹੜੇ ਦੇ ਰਹੇ ਆ, ਉਹਨਾਂ ਨੂੰ ਸੁਪਰੀਮ ਕੋਰਟ ਤੋਂ ਜਿੱਤਣ ਤੋਂ ਬਾਅਦ ਵੀ ਸਾਡੇ ਵਿੱਤ ਵਿਭਾਗ ਦੇ ਉੱਚ ਅਧਿਕਾਰੀ ਆਪਣੀ ਮਨਮਰਜ਼ੀ ਨਾਲ ਨੋਟੀਫਿਕੇਸ਼ਨ ਬੈਕ ਡੇਟ ਤੋਂ ਕਰ ਰਹੇ ਆ। ਇਹ ਤੋਂ ਇਲਾਵਾ ਸਾਡਾ ਜੇ ਡੀਏ ਦੇਖਿਆ ਜਾਵੇ, ਅੱਜ ਸਾਡਾ 13% ਡੀਏ ਪੈਂਡਿੰਗ ਹੈ। 13% ਦੇ ਹਿਸਾਬ ਨਾਲ ਜੇ ਇੱਕ ਇੱਕ ਸਾਥੀ ਆਪਣਾ ਲਾ ਲਓ, ਘੱਟੋ ਘੱਟ ਮੇਰੇ ਖਿਆਲ ਇੱਕ ਸੀਨੀਅਰ ਸਹਾਇਕ ਨੂੰ 8 ਤੋਂ 9,000 ਤੇ ਸੁਪਰਡੈਂਟ ਸਾਹਿਬ ਨੂੰ 11 ਤੋਂ 12,000 ਦਾ ਨੁਕਸਾਨ ਹੋ ਰਿਹਾ ਤੇ ਸਰਕਾਰ ਸਾਡੇ ਵੱਲ ਕੋਈ ਧਿਆਨ ਨਹੀਂ ਦੇ ਰਹੀ। ਅਸੀਂ ਕਈ ਵਾਰ ਸਰਕਾਰ ਨੂੰ ਬੇਨਤੀ ਕਰ ਚੁੱਕੇ ਹਾਂ ਕਿ ਸਾਨੂੰ ਮੀਟਿੰਗਾਂ ਦਿੱਤੀਆਂ ਜਾਣ, ਸਾਡੀਆਂ ਮੰਗਾਂ ਕੱਢੀਆਂ ਜਾਣ, ਜਿਹੜੀਆਂ ਨਿਕਲ ਸਕਦੀਆਂ ਉਹ ਤਾਂ ਕੱਢੋ ਸਰਕਾਰ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਬੇਸ਼ਰਮ ਸਰਕਾਰ ਹੈ।
ਵੀ ਆਪਾਂ ਸਾਰੇ ਇੱਕ ਆ, 18 ਤਰੀਕ ਨੂੰ ਆਪਣੀ ਰੈਲੀ ਹੈ, ਆਪਾਂ ਸਾਰਿਆਂ ਨੇ ਉੱਥੇ ਇਕੱਠੇ ਹੋਣਾ। ਤਸ਼ੱਦਦ ਇਕੱਲੇ ਇੱਕ ਨਾਲ ਨਹੀਂ, ਸਾਰਿਆਂ ਨਾਲ ਹੈ। ਹੁਣ ਸੇਵਾਦਾਰ ਦੇਖੋ ਤੁਸੀਂ, ਜਿਹੜੇ ਸੇਵਾਦਾਰ ਆਪਣੇ ਹੈਗੇ ਨੇ, ਇੱਕ ਇੱਕ ਬੰਦੇ ਨੂੰ ਚਾਰ ਚਾਰ ਬ੍ਰਾਂਚਾਂ, ਤਿੰਨ ਤਿੰਨ ਬ੍ਰਾਂਚਾਂ ਦਿੱਤੀਆਂ ਹੋਈਆਂ, ਠੀਕ ਹੈ ਜੀ। ਆਊਟਸੋਰਸ ਵਾਲੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਇੱਕ ਇੱਕ ਬੰਦਿਆਂ ਨੂੰ ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਕੰਮ ਹੈ। ਜੋ ਮਾੜਾ ਜਿਹਾ ਵੀ ਕੁਝ ਕਹਿ ਦੇਣ, ਉਹਨਾਂ ਦੀਆਂ ਤਨਖਾਹਾਂ ਕੱਟੀਆਂ ਜਾਂਦੀਆਂ ਨੇ, ਠੀਕ ਹੈ ਜੀ। ਚਲੋ ਆਪਾਂ ਤਾਂ ਪੱਕੇ ਮੁਲਾਜ਼ਮ ਆ ਸਰਕਾਰ ਦੇ, ਠੀਕ ਹੈ, ਪਰ ਇਹ ਵਿਚਾਰੇ ਇਹਨਾਂ ਨੇ ਘਰੇ ਉਹੀ ਲੈ ਕੇ ਜਾਣਾ। ਅਸੀਂ ਕਹਿੰਦੇ ਆ ਵੀ ਜਿਹੜੇ ਆਊਟਸੋਰਸ ਵਾਲੇ ਬੰਦੇ ਆ ਸਾਡੇ, ਉਹਨਾਂ ਨੂੰ ਘੱਟੋ ਘੱਟ ਜੇ ਤੁਸੀਂ ਹੋਰ ਕੁਝ ਨਹੀਂ ਦੇ ਸਕਦੇ, ਘੱਟੋ ਘੱਟ ਜਿਹੜਾ ਸਾਨੂੰ ਮੈਡੀਕਲ ਮਿਲਦਾ, ਜਦੋਂ ਸਾਡਾ ਕੋਈ ਪਰਿਵਾਰ ਦਾ ਜੀ ਜਾਂ ਅਸੀਂ ਖੁਦ ਬਿਮਾਰ ਹੋ ਜਾਂਦੇ ਆ, ਤਾਂ ਸਰਕਾਰ ਸਾਨੂੰ ਪੈਸੇ ਦਿੰਦੀ ਹੈ ਏਮਜ਼ ਦੇ ਹਿਸਾਬ ਨਾਲ, ਤਾਂ ਉਹੀ ਉਹਨਾਂ ਨੂੰ ਮਿਲ ਜਾਣ ਘੱਟੋ ਘੱਟ।
ਠੀਕ ਹੈ, ਤੁਸੀਂ ਆਊਟਸੋਰਸ ਵਾਲਿਆਂ ਨੂੰ ਪੱਕੇ ਕਰਨਾ ਜਾਂ ਇਹ ਬਹੁਤ ਵੱਡੇ ਮੁੱਦੇ ਨੇ। ਪਹਿਲਾਂ ਉਹਨਾਂ ਨੂੰ ਕੰਟਰੈਕਟ 'ਚ ਲੈ ਕੇ ਆਉਣਾ, ਫਿਰ 10 ਸਾਲ ਦੀ ਸਰਵਿਸ ਦੇਖਣੀ ਹੈ, ਸਰਕਾਰ ਦੇ ਮਾਪਦੰਡ ਨੇ ਜੋ ਵੀ, ਪਰ ਉਹਨਾਂ ਨੂੰ ਇੱਕ ਫੈਸਿਲਿਟੀ ਤਾਂ ਦਿਓ। ਹੁਣ ਠੇਕੇਦਾਰ ਉਹਨਾਂ ਨੂੰ ਰੱਖਦਾ 20,000 ਰੁਪਏ ਤੇ ਦਿੰਦਾ ਉਹਨਾਂ ਨੂੰ 10,000 ਰੁਪਈਆ। ਉਹ 10,000 ਰੁਪਇਆ ਕਿੱਥੇ ਹੈ? ਇਹ ਸਾਰੀਆਂ ਗੱਲਾਂ ਬਾਤਾਂ ਨੇ, ਬਹੁਤ ਕੁਝ ਹੈ। ਹੁਣ ਨਵੇਂ ਬੱਚੇ ਆਏ ਨੇ 17/7/20 ਤੋਂ ਬਾਅਦ ਵਾਲੇ, ਸਾਡੇ ਨਾਲ ਦੇ ਬੰਦੇ ਨੇ, ਗ੍ਰੈਜੂਏਟ ਨੇ, ਪੋਸਟ ਗ੍ਰੈਜੂਏਟ ਨੇ, PhD ਵੀ ਨੇ। ਉਹਨਾਂ ਨੂੰ ਇੱਕ ਕੋਈ ਵੀ ਪੋਸਟ ਛੋਟੀ ਵੱਡੀ ਨਹੀਂ ਹੁੰਦੀ, ਪਰ ਇੱਕ ਬੁੱਕ ਬਾਈਂਡਰ ਤੋਂ ਤਾਂ ਵਧੀਆ ਹੋਊਗੀ। ਹੁਣ ਇੱਕ ਬੁੱਕ ਬਾਈਂਡਰ ਨੂੰ 21-22 ਹਜ਼ਾਰ ਰੁਪਇਆ ਮਿਲਦਾ, ਇਹਨਾਂ ਨੂੰ 19,000 ਰੁਪਇਆ ਮਿਲਦਾ। ਇਹ ਤਾਂ ਹੀ ਹੈ ਕਿਉਂਕਿ ਆਪਾਂ ਬੋਲਦੇ ਨਹੀਂ। ਸੋ ਸਾਰਿਆਂ ਨੂੰ ਅਪੀਲ ਹੈ, ਇਕੱਠੇ ਹੋਵੋ, ਸਾਥ ਦਿਓ। 18 ਤਰੀਕ ਨੂੰ ਜਿਹੜੀ ਰੈਲੀ ਆ, ਉੱਥੇ ਵੱਧ ਚੜ੍ਹ ਕੇ ਆਪਦਾ ਹਿੱਸਾ ਪਾਓ। ਠੀਕ ਹੈ ਜੀ, ਆਉਂਗੇ ਸਾਰੇ ਜਣੇ?